ਬਈ ਕਿਵੇਂ ਦੇਖਦੇ ਹੋ ਤੁਸੀਂ ਨਸ਼ਿਆਂ ਖਿਲਾਫ ਲੜਾਈ ਲੜ ਰਹੇ ਹੋ? ਪੰਜਾਬ ਦੇ ਵਿੱਚ ਦਿੜਬੇ ਦੇ ਵਿੱਚ ਸੋਲਾਂ ਤੋਂ ਵੱਧ ਮੌਤਾਂ ਹੋ ਗਈਆਂ ਜ਼ਹਿਰੀਲੀ ਸ਼ਰਾਬ ਨਾਲ, ਕੀ ਕਹਿਣਾ ਚਾਹੋਗੇ?
ਹੂੰ ਹਾਂ, ਮੈਂ ਸੁਣਿਆ ਹੈਗਾ, ਮੈਨੂੰ ਫੋਨ ਵੀ ਆਇਆ ਸੀ, ਤੁਸੀਂ ਵੀ ਕਰਿਆ ਸ਼ਾਇਦ। ਸੋ ਪਹਿਲਾਂ ਚਾਰ ਹੋਏ, ਫਿਰ ਉਹ ਮਰ ਰਹੇ ਨੇ। ਉਹ ਸ਼ਰਾਬ ਕਿਹੜੀਆਂ ਕੰਪਨੀਆਂ ਵੇਚ ਰਹੀਆਂ ਨੇ, ਕਿਹੜੀਆਂ ਕੰਪਨੀਆਂ? ਇਹ ਵੋਟਾਂ ਵੇਲੇ ਆ ਕੇ ਮਰਦੇ ਹੁੰਦੇ ਨੇ ਵੈਸੇ ਸ਼ਰਾਬ ਨਾਲ, ਪਰ ਊਂ ਨਹੀਂ ਕਦੇ ਮਰਦੇ।
ਹੂੰ
ਸ਼ਰਾਬ ਨਾਲ ਆ ਕੇ ਵੋਟਾਂ ਵੇਲੇ ਮਰਨਗੇ, ਚਿੱਟੇ ਨਾਲ ਸਾਰਾ ਸਾਲ ਮਰਦੇ ਨੇ। ਵੀ ਇਹਦਾ ਲਿੰਕ ਕਿਹਦੇ ਨਾਲ ਟਾਈ ਆਪਾਂ ਉਹਨਾਂ ਦੇ ਪਰਚੇ ਪਾਏ ਜਾਣ। ਸੋਲਾਂ ਮਰ ਗਏ ਹੁਣ। ਮੈਂ ਰੋਜ਼ ਰੋਣਾ ਵੀ ਜਿੱਦੇ ਤੁਹਾਡੇ ਆਪ ਦੇ ਮਰੇ ਉਹਦੇ ਉੱਠ ਕੇ ਤੁਰੋਂਗੇ। ਹੁਣ ਤਾਂ ਤੁਰ ਪੋ ਪੰਜਾਬੀਓ, ਹੁਣ ਉੱਠੋ, ਹੁਣ ਲੜੋ, ਹੁਣ ਬਾਹਾਂ ਨੂੰ ਬਟੇ ਦਿਓ ਲੀਡਰਾਂ ਦੀਆਂ ਨੂੰ। ਜਿਹੜਾ ਤੁਹਾਡੇ ਪਿੰਡ 'ਚ ਲੀਡਰ ਆਉਂਦਾ ਉਹਨੂੰ ਕੁਛ ਨਹੀਂ ਕਹਿਣਾ, ਗੁਰਦੁਆਰੇ ਲੈ ਜਾ ਕਰੋ, ਗੁਰਦੁਆਰੇ ਲੈ ਜਾ ਕੇ ਉੱਥੇ ਬਣਾਇਆ ਕਰੋ ਵੀਡੀਓ। ਉਹਨਾਂ ਤੋਂ ਪਹਿਲਾਂ ਤਾਂ ਪਿਛਲੇ ਪੁੱਛਿਆ ਕਰੋ ਵੀ ਸਾਡੇ ਪਿੰਡ 'ਚ ਇੰਨੀਆਂ ਮੌਤਾਂ ਹੋਈਆਂ, ਸਾਡੇ ਪਿੰਡ 'ਚ ਆਹ ਆਹ ਬੰਦੇ ਨਸ਼ੇ ਵੇਚ ਰਹੇ ਨੇ, ਫੜੇ, ਜਾਂ ਤੁਸੀਂ ਸਾਡੇ ਪਿੰਡ 'ਚ ਕੋਈ ਸਕੂਲ ਕਾਲਜ ਜਾਂ ਕਿਸੇ ਗਰੀਬ ਬੱਚੇ ਨੂੰ ਵਜ਼ੀਫਾ ਦਿੱਤਾ, ਇਹ ਉਹਨਾਂ ਸਵਾਲ ਪੁੱਛਿਆ ਕਰੋ। ਜੋ ਕਹਿਣ ਗੁਰਦੁਆਰੇ ਖੜ੍ਹ ਕੇ ਤਾਂ ਉਹ ਝੂਠ ਬੋਲ ਨਹੀਂ ਸਕਦੇ, ਉਹਨਾਂ ਨੇ ਕੁਛ ਕਰੀ ਨਹੀਂ, ਉਹ ਕਹਿਣਗੇ ਅਸੀਂ ਕਰਿਆ ਨਹੀਂ। ਫੇਰ ਉਹਨਾਂ ਨੂੰ ਕਹੋ ਤੁਸੀਂ ਅਗਲੀ ਵਾਰ ਕਿਵੇਂ ਕਰੋਗੇ ਜਦੋਂ ਕਰੀ ਨਹੀਂ। ਫਿਰ ਤੁਹਾਡੀ ਮਰਜ਼ੀ ਆ ਪੰਜਾਬੀ, ਆਪਣਾ ਕਹਿਣਾ ਤਾਂ ਤੁਹਾਨੂੰ।
ਬਈ ਸਹੁੰ ਚੱਕੀ ਤਾਂ ਕੈਪਟਨ ਸਾਹਿਬ ਨੇ ਵੀ ਸੀ ਨਸ਼ਾ ਬੰਦ ਕਰ ਦੂੰਗਾ, ਹੋਇਆ ਤਾਂ ਤਾਂ ਵੀ ਨਹੀਂ।
ਹਾਂ, ਸਹੁੰ ਚੱਕ ਕੇ ਉਹਨੇ ਆਪਾਂ ਗੁਰਦੁਆਰੇ ਚੜਾਇਆ ਕਰੋ ਨਾ ਫੇਰ ਇਹਨਾਂ ਫਿਰ ਜੇ ਉਹਨੇ ਸਹੁੰ ਚੱਕੀ, ਜੇ ਉਹਨੇ ਸਹੁੰ ਚੱਕੀ ਫੇਰ ਆਪਾਂ ਕਹਿਣਾ ਅੱਜ ਸਹੁੰ ਚੱਕ ਕੇ ਗ੍ਰੰਥ ਸਾਹਿਬ ਤੋਂ ਮੁਨਕਰ ਹੋ ਗਿਆ, ਉਹ ਤਾਂ ਵਗ ਵੀ ਬੀਜੇਪੀ 'ਚ ਗਿਆ।
ਕਿਸੇ ਦੇ ਤਾਂ ਜ਼ਮੀਰ ਹੋਊ। ਤੇ ਕੀ ਕਹਿਣਾ ਚਾਹੋਗੇ, ਕਾਰਗੁਜ਼ਾਰੀ ਤੋਂ ਸੰਤੁਸ਼ਟ ਹੋ ਜਾਂ ਭਰੋਸਾ ਟੁੱਟ ਗਿਆ?
ਕਾਹਨੂੰ ਛੇੜਦਾ ਦਰਦਾਂ ਨੂੰ, ਮੈਥੋਂ ਦਰਦ ਸੁਣਾਏ ਨਹੀਂ ਜਾਣੇ। ਵੋਟ ਤਾਂ ਯਾਰ ਬਦਲਾਅ ਨੂੰ ਪਾਈ ਸੀ ਬਾਈ, ਤੈਨੂੰ ਸਹੀ ਗੱਲ ਦੱਸੀਏ।
ਹੂੰ
ਆਸ ਜੀ ਵੱਜ ਗਈ ਸੀ ਇਹਨਾਂ ਦੀਆਂ ਗੱਲਾਂ ਤੋਂ, ਸਭ ਨੂੰ ਵੱਜੀ, ਤੈਨੂੰ ਵੀ ਵੱਜੀ ਹੋਣੀ, ਸਾਰੇ ਵੀਰਾਂ ਨੂੰ ਵੱਜੀ ਹੋਣੀ। ਕੁੱਲ ਪੰਜਾਬ ਬਾਨਵੇਂ ਨੂੰ ਥੋੜ੍ਹੀ ਜਿੱਤ ਗਏ, ਮੇਰੇ ਇਕੱਲੇ ਨਾਲ ਥੋੜ੍ਹੀ ਜਿੱਤ ਗਏ, ਸਾਨੂੰ ਸਭ ਨੂੰ ਵੱਜੀ ਸੀ ਪੂਰੀ ਵੋਟ। ਕੀ ਉਹ ਮੇਰਾ ਦੋਸਤ ਹੀ ਸੀ ਜਿਹੜਾ ਇੱਥੋਂ ਦਾ ਐਮ ਐਲ ਏ ਆ, ਹਨਾ, ਦੋਸਤ ਕੀ ਮੇਰੇ ਨਾਲ ਪੂਰਾ ਜਮਾ ਮੇਰੇ ਬੱਚਿਆਂ ਨੂੰ ਹਾਰ ਪਾਉਂਦਾ ਰਿਹਾ।
ਹੂੰ ਓਕੇ
ਹਾਂ ਪੂਰਾ, ਇਹੀ ਜਿਹੀ ਗੱਲ ਨਹੀਂ ਗੱਲ ਕਰ। ਜਦੋਂ ਉਹਨੂੰ ਵੀ ਕੀ ਕਹੀਏ, ਉਹ ਸਾਰੇ ਇੱਕੋ ਜਿਹੇ ਹੋ ਗਏ। ਦੇਖ ਸੁਣ ਗੱਲ, ਸਭ ਤੋਂ ਪਹਿਲਾਂ ਦੀਪ ਬਾਈ ਮਰਦਾ, ਠੀਕ ਹੈ, ਕਿਸਾਨ ਸ਼ਹੀਦ ਹੁੰਦੇ ਨੇ, ਇਹਨਾਂ ਦੇ ਰਾਜ 'ਚ ਹੋਏ ਕਿਸਾਨ ਸ਼ਹੀਦ, ਕਿ ਦਿੱਲੀ ਦਾ ਰਾਜ ਸੀ ਉਦੋਂ ਕਿਸਾਨ ਸ਼ਹੀਦ ਹੋਏ ਦਿੱਲੀ ਇਹ ਸੀ ਸੱਤ ਸੌ ਸਾਢੇ ਸੱਤ ਸੌ ਸੱਠ।
ਜੀ।
ਦੀਪ ਬਾਈ ਤੋਂ ਬਾਅਦ ਸਿੱਧੂ ਬਾਈ ਦਾ ਐਨਕਾਊਂਟਰ ਹੁੰਦਾ, ਇਹ ਪੰਜਾਬ 'ਚ ਇਹਨਾਂ ਦਾ ਰਾਜ ਆ ਗਿਆ, ਸੰਦੀਪ ਨੰਗਲ ਅੰਬੀਆਂ ਦਾ ਹੁੰਦਾ, ਠੀਕ ਹੈ। ਕਈ ਮੁੰਡੇ ਹੋਰ ਵਿਚਾਰੇ ਊਂ ਹੀ ਗੈਂਗਸਟਰ ਦੀ ਨਾਂ 'ਤੇ ਮਾਰਤੇ, ਜਿਨ੍ਹਾਂ ਦਾ ਕੋਈ ਬੈਕਗਰਾਉਂਡ ਹੀ ਨਹੀਂ ਸੀਗਾ ਗੈਂਗਸਟਰੀ ਵਾਲਾ। ਚਲੋ ਉਹ ਵੀ ਗੱਲਾਂ ਛੱਡੋ, ਫਰੌਤੀਆਂ ਦੀ ਅਮਾਉਂਟ ਵੱਧ ਗਈ, ਜਿਹੜੇ ਮੇਨ ਗੁੰਡੇ ਨੇ ਉਹ ਜੇਲ੍ਹਾਂ 'ਚੋਂ ਭੱਜ ਰਹੇ ਨੇ, ਉਹ ਤਾਂ ਇਹ ਭਜਾ ਰਹੇ ਨੇ, ਜਿਹੜੇ ਆਮ ਨੇ ਉਹਨਾਂ ਦੇ ਪਰਚਾ ਪਾ ਨੇ।
ਹੂੰ
ਸਰਚ ਅਭਿਆਨ ਦੇ ਨਾਂ 'ਤੇ ਜਿਹੜੀ ਸਰਚ ਅਭਿਆਨ ਕਰੀ ਸੀ ਇਹਨਾਂ ਨੇ ਪਿੱਛੇ ਤੋਂ, ਮੈਂ ਅੰਦਰ ਸੀ, ਮੈਂ ਸ਼ਰਤ ਲਾ ਕੇ ਕਹਿਣਾ ਸਾਡੇ ਮਾਨਸਾ ਚੋਂ ਪੰਜ ਪਰਸੈਂਟ ਪੰਜ ਪਰਸੈਂਟ ਵੀ ਉਹ 'ਚ ਸੱਚ ਹੋਵੇ, ਸਾਰੇ ਖਾਣ ਪੀਣ ਵਾਲੇ ਮੁੰਡਿਆਂ ਦੇ ਪਰਚੇ ਪਾਏ ਸੀ, ਬਲੈਕ ਹੀ ਇੱਕ ਨਹੀਂ ਚੱਕਿਆ। ਸਾਡੀ ਮਾਨਸਾ 'ਚ ਮੈਨੂੰ ਪੰਜ ਬਲੈਕ ਹੀ ਇਹਨਾਂ ਦਾ ਰਿਕਾਰਡ ਹੋਵੇ ਪੂਰਾ ਤਕੜਾ, ਜਾਂ ਕਿਸੇ ਦੀ ਪ੍ਰਾਪਰਟੀ ਜ਼ਬਤ ਹੋਈ ਹੋਵੇ, ਅਰਬਾਂ ਖਰਬਾਂ ਪਤੀ, ਉਹਨਾਂ ਤਾਂ ਇਹ ਵਿਆਹਾਂ 'ਚ ਜਾਂਦੇ ਨੇ, ਉਹਨਾਂ ਤੋਂ ਇਹ ਫੰਡ ਲੈਂਦੇ ਨੇ, ਉਹਨਾਂ ਨਹੀਂ ਫੜਦੇ। ਜਿਹੜਾ ਤੇਰੇ ਮੇਰੇ ਵਰਗਾ ਖਾਣ ਪੀਣ ਵਾਲਾ ਮਾਤੜਾ ਉਹਨਾਂ ਨੂੰ ਫੜ ਲੈਂਦੇ ਨੇ। ਫੇਰ ਸੁਣੀ ਚੱਲ ਗੱਲ, ਹਜੇ ਮੈਂ ਤੈਨੂੰ ਬੰਦੇ ਗਿਣਾਉਣਾ, ਫਿਰ ਆਪਾਂ ਭੁੱਲ ਜਾਂਗੇ।
ਸੰਦੀਪ ਸਿੱਧੂ ਮੂਸੇਵਾਲਾ, ਸੰਦੀਪ ਨੰਗਲ ਲਾਬੀਆਂ, ਠੀਕ ਹੈ, ਉੱਥੋਂ ਤੱਕ ਹੋ ਗਿਆ। ਫਿਰ ਇਹਨਾਂ ਨੇ ਕਹੇ ਤਾਂ ਮੈਂ ਲੱਗ ਗਿਆ ਨਸ਼ੇ ਰੋਕਣ, ਮੈਨੂੰ ਚੱਕ ਲਿਆ ਘਰੋਂ, ਇੱਕ ਵਾਰ ਨਹੀਂ ਦੋ ਵਾਰ, ਦਸਤਾਰ ਲਾਹ ਕੇ ਚੱਕ ਲਿਆ, ਕਿਰਪਾਨ ਲਾਹੀ ਤੋਂ ਨੰਗੇ ਸਿਰ ਮੈਨੂੰ ਕੋਰਟ 'ਚ ਪੇਸ਼ ਕਰਿਆ। ਉਦੋਂ ਕਿਸੇ ਨੇ ਕਿੰਨੇ ਕੁ ਬੰਦੇ ਮੇਰੇ ਹੱਕ 'ਚ ਖੜੇ ਆ ਕੇ, ਜਿਹੜੇ ਖੜੇ ਸਭ ਨੂੰ ਪਤਾ, ਬਟ ਜਿਹੜੇ ਕਹਿੰਦੇ ਨੇ ਕੌਣ ਆਇਆ ਮੈਨੂੰ ਨੰਗੇ ਸਿਰ ਘੁਮਾਇਆ ਇਹਨਾਂ ਨੇ ਕੋਰਟਾਂ 'ਚ। ਫਿਰ ਮੈਂ ਇਹਨੂੰ ਕਹਿ ਦਿੰਦਾ ਤੂੰ ਇਹਨਾਂ ਗੱਲ ਤੱਤਾ ਨਾ ਬੋਲਿਆ ਕਰ। ਹੁਣ ਮੇਰਾ ਕੀ ਹੈ, ਮੇਰੇ ਬੱਚੇ ਡਰ ਕੇ ਬੈੱਡਾਂ ਥੱਲੇ ਵੜ ਗਏ ਯਾਰ, ਮੇਰਾ ਤਾਂ ਹੁਣ ਮੈਨੂੰ ਤਾਂ ਹੁਣ ਮੈਂ ਚੱਕ ਲਿਆ ਚੱਲ। ਫਿਰ ਕਦੇ ਬਹਾਨਾ ਚੱਕ ਲਿਆ, ਦੋ ਵਾਰ ਬਹਾਨਾ ਚੱਕ ਲਿਆ, ਦੋ ਵਾਰ ਮੈਂ ਚੱਕ ਲਿਆ, ਮੈਂ ਤਾਂ ਪੰਜ ਵਾਰ ਕਿ ਦੋ ਵਾਰ ਕਿਉਂ, ਦੋ ਵਾਰ ਤਾਂ ਇਹਨਾਂ ਨੇ ਅੰਦਰ ਹੀ ਭੇਜਤਾ ਚੱਕ ਕੇ ਜੇਲ੍ਹ 'ਚ। ਫਿਰ ਉੱਥੇ ਤਲਵੰਡੀ ਸੀਗੀ ਅੰਮ੍ਰਿਤਪਾਲ ਵਾਲੀ ਰੈਲੀ, ਉੱਥੇ ਗਿਆ, ਉਹਦੇ ਨਜ਼ਰਬੰਦ ਕਰ ਲਿਆ। ਮਾਨ ਸਾਹਿਬ ਨੇ ਰੱਖੀ ਰੇਲਾਂ ਰੋਕਣ ਵਾਲੀ, ਉਹਦੇ ਨਜ਼ਰਬੰਦ ਕਰ ਲਿਆ। ਭਾਨੇ ਸਿੱਧੂ ਵਾਲੇ ਇਕੱਠ ਤੇ ਜਾਣ ਲੱਗਿਆ, ਉਹਦੇ ਨਜ਼ਰਬੰਦ ਕਰ ਲਿਆ। ਦੋ ਚਾਰ ਵਾਰ ਉਹ ਨਜ਼ਰਬੰਦ ਕਰ ਲਿਆ। ਆ ਹੁਣ ਫੇਰ ਜਦੋਂ ਜਾਣਾ ਸੀ ਮੈਨੂੰ ਕਹਿੰਦੇ ਫੇਰ ਚੱਕਾਂਗੇ, ਮੈਂ ਕਿਹਾ ਹੁਣ ਨਹੀਂ, ਫਿਰ ਮੈਂ ਹਿਸਾਬ ਚ ਆਉਂਦਾ। ਫਿਰ ਆਪਾਂ ਪਹਿਲਾਂ ਲੰਘ ਗਏ ਹਿਸਾਬ ਨਾਲ।